ਵਜ਼ੀਰ ਖਾਨ ਨੇ, ਉਹਦੇ ਬੰਦਿਆਂ ਨੇ ਫੜ ਲਿਆ ਇਹਨੂੰ, ਗੰਗੂ ਬ੍ਰਾਹਮਣ ਨੂੰ। ਕਿਉਂ ਫੜਿਆ? ਕਹਿੰਦੇ ਮਾਤਾ ਜੀ ਨੇ ਕਿਹਾ ਸੀ ਕਿ ਤੂੰ ਮੇਰੀ ਸੋਨੇ ਦੀ ਥੈਲੀ ਚੁਰਾਈ ਮੋਹਰਾਂ ਦੀ। ਉਹ ਸੋਨੇ ਦੀ ਥੈਲੀ ਇਹਦੇ ਕੋਲ ਹੈ, ਇਹਦੇ ਕੋਲ ਹੈ। ਸਿਪਾਹੀਆਂ ਨੂੰ ਕਿਹਾ, ਇਹਨੂੰ ਨਾਲ ਲੈ ਜਾਓ, ਇਹਨੂੰ ਕਹ ਆਪਣੇ ਘਰ ਦੀ ਤਲਾਸ਼ੀ ਦੇ, ਜਾਂ ਜਿੱਥੇ ਉਹ ਦੱਬੀ ਹੈ ਸੋਨੇ ਦੀ ਥੈਲੀ, ਉਹ ਕਢਾ ਇਹਦੇ ਕੋਲ। ਇਹ ਗ੍ਰਿਫਤਾਰ ਹੋ ਗਿਆ ਜੀ ਗੰਗੂ ਬ੍ਰਾਹਮਣ। ਇਨਾਮ ਤੇ ਕੀ ਮਿਲਣਾ ਸੀ? ਕਿਉਂਕਿ ਕਰਮਾਂ ਦੀ ਖੇਡ ਹੈ ਜੀ ਸਾਰੀ। ਆ ਮੈਂ ਇੱਥੇ ਝੋਨਾ ਬੀਜਿਆ, ਝੋਨਾ ਹੀ ਉੱਗਣਾ, ਕਣਕ ਬੀਜੀ ਤਾਂ ਕਣਕ ਉੱਗਣੀ। ਉਹ ਸ਼ੇਖ ਸਾਦੀ ਕੋਲ ਆਇਆ ਸੀ ਨਾ ਜੀ ਕੋਈ, ਤੇ ਕਹਿੰਦਾ, ਸਾਧੀ ਜੀ, ਮੈਂ ਦੁਖੀ ਬੜਾ, ਬਹੁਤ ਦੁਖੀ। ਕਹਿੰਦੇ, ਮੈਂ ਕੁਛ ਵੀ ਨਹੀਂ ਕਰ ਸਕਦਾ। ਉਹ ਕਹਿੰਦਾ, ਕਮਾਲ, ਮੈਂ ਤੁਹਾਡੇ ਕੋਲ ਆਇਆ ਬੜੀ ਆਸ ਰੱਖ ਕੇ, ਤੇ ਤੁਸੀਂ ਫਕੀਰ ਹੋ ਯਾਰ ਦੇ, ਤੇ ਮੈਂ ਦੁਖੀ ਬਹੁਤ ਹਾਂ। ਕਹਿੰਦੇ, ਮੈਂ ਨਹੀਂ, ਤੂੰ ਬੀਜ ਬੈਠਾ, ਜੋ ਬੀਜ ਬੈਠਾ ਉਹ ਵੱਢ। ਹਾਂ, ਅੱਗੋਂ ਜੋ ਬੀਜਣਾ ਈ, ਉਹ ਮੈਂ ਤੈਨੂੰ ਦੱਸਦਾ ਚੱਲਾਂ, ਤੂੰ ਵੱਢੀ ਚੱਲ। ਅੱਗੋਂ ਜੋ ਬੀਜਣਾ ਮੈਂ ਤੈਨੂੰ ਦੱਸਾਂਗਾ, ਤੂੰ ਓਦਾਂ ਬੀਜ। ਫਿਰ ਜੇ ਦੁਖੀ ਹੋ ਜਾਏ ਫਿਰ ਮੈਨੂੰ ਫੜ। ਪਹਿਲਾਂ ਤੇ ਜਿਹੜਾ ਬੀਜਿਆ ਉਹ ਤੇ ਵੱਢਣਾ। ਤੇ ਗੰਗੂ ਨੇ ਬੀਜਿਆ, ਤੇ ਜੋ ਬੀਜਿਆ ਵੱਢਣਾ। ਸਿਪਾਹੀ ਲੈ ਕੇ ਗਏ, ਘਰ ਦੀ ਤਲਾਸ਼ੀ ਲਈ, ਘਰੋਂ ਤੇ ਮਿਲੀ ਨਹੀਂ। ਤੇ ਕਹਿੰਦਾ, ਉੱਥੇ ਕੋਲ ਇੱਕ ਚੋਅ ਵਗਦਾ ਹੈ, ਇਹਦੇ ਘਰ ਦੇ ਕੋਲ, ਉੱਥੇ ਮੈਂ ਦੱਬੀ ਹੈ। ਉਹਨਾਂ ਉੱਥੋਂ ਪਟਾ, ਉੱਥੋਂ ਪਟਾ, ਉੱਥੋਂ ਪਟਾ, ਉਹਨਾਂ ਪੁੱਟੀ, ਉਹ ਸੋਨੇ ਦੀ ਉਹ ਥੈਲੀ ਜਿਹੀ ਨਿਕਲੀ, ਨਿਕਲੀ। ਉੱਥੇ ਹੜ੍ਹ ਆਇਆ ਸੀ, ਮੀਂਹ ਪੈਂਦਾ ਸੀ। ਉਹ ਕਹਿੰਦਾ ਰੁੜ੍ਹ ਗਈ। ਉਹਨਾਂ ਨੇ ਉੱਥੇ ਵੀ ਇਹਨੂੰ ਮਾਰਿਆ ਕੁੱਟਿਆ ਬਹੁਤ। ਆ ਕੇ ਇਹਨੂੰ ਦੱਸਿਆ ਵਜ਼ੀਰ ਖਾਨ ਨੂੰ, ਫਿਰ ਕੁੱਟ ਮਾਰ ਹੋਈ। ਹਵਾਲਾਤ ਦੇ ਵਿੱਚ ਇਹਨੂੰ ਬਹੁਤ ਕੁੱਟਿਆ ਗਿਆ, ਮਾਰਿਆ ਗਿਆ ਜੀ, ਕੁੱਟਿਆ ਗਿਆ। ਇਹਦਾ ਭਰਾ ਹੁੰਦਾ ਸੀ ਜੀ, ਉਹਦਾ ਨਾਂ ਸੀ ਪੰਮਾ। ਇਹ ਗੰਗੂ ਬ੍ਰਾਹਮਣ ਦਾ ਸਕਾ ਭਰਾ ਸੀ, ਹੈ ਲੰਗੜਾ ਸੀ, ਹੈ ਲੰਗੜਾ ਤੇ ਆਪ ਕਰਦਾ। ਪਿਆਰਿਓ, ਉਹਦੀ ਸੁੱਚਾ ਨੰਦ ਜਿਹੜਾ ਜਿਹਨੇ ਸਾਰਾ ਕੰਮ ਕੀਤਾ ਛੋਟੇ ਸਾਹਿਬਜ਼ਾਦੇ ਨੂੰ ਸ਼ਹੀਦ ਕਰਾਉਣ ਵਿੱਚ, ਉਹਨੇ ਗੁਰੂ ਕੇ ਪਿਆਰਿਓ, ਸੁੱਚਾ ਨੰਦ ਦੇ ਨਾਲ ਉਹਦੀ ਦੋਸਤੀ ਸੀ। ਆਪਣੇ ਭਰਾ ਨੂੰ ਛੁਡਾਉਣ ਦੀ ਖਾਤਰ ਕਿ ਗੰਗੂ ਨੂੰ ਛੁਡਾਉਣਾ ਹੈ, ਤੇ ਗੁਰੂ ਕੇ ਪਿਆਰੇ, ਉਹਨੇ ਸੁੱਚਾ ਨੰਦ ਦੇ ਕੰਨ ਭਰ ਦਿੱਤੇ। ਕੀ? ਉਹ ਕਹਿਣ ਲੱਗੇ, ਮੋਤੀ ਲਾਲ ਮਹਿਰਾ ਜਿਹੜਾ ਨਾ, ਤੁਹਾਨੂੰ ਪਤਾ ਹੈ, ਇਹਨੇ ਦੋ ਕੰਮ ਕੀਤੇ ਤੇ ਹਕੂਮਤ ਉਲਟ ਜਾਣੀ। ਕਹਿੰਦਾ, ਕੀ ਕੀਤੇ, ਦੱਸ। ਕਹਿੰਦਾ, ਮੋਤੀ ਲਾਲ ਤੇ ਆਪਣਾ ਰਸੋਈਆ ਹੀ। ਕਹਿੰਦਾ, ਰਸੋਈਆ ਤੇ ਹੈਗਾ ਜੀ, ਇਹਨੇ ਦੋ ਕੰਮ ਕੀਤੇ ਤੇ ਹਕੂਮਤ ਉਲਟ ਜਾ ਗਈ। ਇੱਕ ਕੰਮ ਤੇ ਇਹਨੇ ਕੀਤਾ ਕੀ? ਇਹਨੇ ਕਹਿਣ ਲੱਗਾ, ਦੁੱਧ ਪਿਆਇਆ ਏ, ਤੈਨੂੰ ਪਤਾ ਹੈ, ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਠੰਡੇ ਬੁਰਜ ਦੇ ਵਿੱਚ।
ਸਿਪਾਹੀ ਇਹਦੇ ਨਾਲ ਰਲ ਕੇ ਉਹਨਾਂ ਦੀ ਜੇਬ 'ਚ ਪਾਉਂਦਾ ਰਿਹਾ, ਸੋਨੇ ਦੇ ਪੈਸੇ ਨਹੀਂ ਜਿਹਨੇ ਪਿਆਇਆ। ਤੇ ਦੂਜਾ ਕੰਮ, ਇਹਨੇ ਟੋਡਰਮੱਲ ਦੇ ਨਾਲ ਰਲ ਕੇ ਮਾਤਾ ਜੀ ਦਾ ਤੇ ਸਾਹਿਬਜ਼ਾਦਿਆਂ ਦਾ ਸਸਕਾਰ ਕਰਾਇਆ, ਸਸਕਾਰ ਕਰਾਇਆ। ਕਹਿੰਦਾ, ਇਹ ਬਾਤ ਹੈ? ਦਰਅਸਲ ਗੰਗੂ ਨੂੰ ਛੁਡਾਉਣਾ ਚਾਹੁੰਦੇ ਸੀ, ਪਰ ਗੰਗੂ ਤੇ ਕੁੱਟ-ਕੁੱਟ ਕੇ ਮਾਰ ਛੱਡਿਆ ਸੀ। ਇਹਨਾਂ ਕੁ ਜਿਹਨੂੰ ਰਿਮਾਂਡ ਕਹਿੰਦੇ ਨਾ, ਰਿਮਾਂਡ, ਤੇ ਉਹ ਹੀ ਉਹਨਾਂ ਦੇ ਸਿਪਾਹੀਆਂ ਨੇ ਕੁੱਟ-ਕੁੱਟ ਕੇ ਇਹਨੂੰ ਗੁਰੂ ਕੇ ਪਿਆਰ ਨੂੰ ਮਾਰ ਛੱਡਿਆ। ਇਹਨਾਂ ਨੇ ਕੀ ਕੀਤਾ ਜੀ? ਉਹ ਸੁੱਚਾ ਨੰਦ ਨੇ ਜਾ ਕੇ ਕੰਨ ਭਰ ਦਿੱਤੇ ਵਜ਼ੀਰ ਖਾਨ ਦੇ ਕਿ ਮੋਤੀ ਲਾਲ ਮਹਿਰੇ ਨੇ ਦੁੱਧ ਪਿਆਇਆ। ਉਹ ਰਾਤਾਂ ਚ ਆ ਕੇ ਦੋ ਤਿੰਨ ਦੁੱਧ ਪਿਆਂਦਾ ਰਿਹਾ ਏ। ਵਜ਼ੀਰ ਖਾਨ ਕਹਿੰਦਾ, ਐਸੀ ਬਾਤ ਏ, ਬੁਲਾਓ ਹੁਣੇ ਮੋਤੀ ਲਾਲ ਮਹਿਰੇ ਨੂੰ, ਹੁਣੇ ਬੁਲਾਇਆ ਜਾਏ। ਮੋਤੀ ਲਾਲ ਮਹਿਰਾ ਆ ਗਿਆ, ਗ੍ਰਿਫਤਾਰ ਕਰ ਲਿਆ ਗੁਰੂ ਕੇ ਪਿਆਰੇ, ਪਹੁੰਚ ਗਿਆ ਤੇ ਜਿਸ ਵੇਲੇ ਵਜ਼ੀਰ ਖਾਨ ਦੀ ਕਚਹਿਰੀ ਜਾ ਕੇ ਪੇਸ਼ ਕੀਤਾ ਤੇ ਕਹਿਣ ਲੱਗਾ, ਮੋਤੀ ਲਾਲ, ਤੇਰੇ ਵਿਰੁੱਧ ਸ਼ਿਕਾਇਤ ਆਈ, ਤੂੰ ਸਾਡੇ ਕੋਲ ਨੌਕਰੀ ਕਰਦਾ ਤੇ ਤੂੰ ਐਡਾ ਵੱਡਾ ਕਾਰਨਾਮਾ ਕਰ ਛੱਡਿਆ, ਮੈਨੂੰ ਪਤਾ ਹੀ ਨਹੀਂ ਲੱਗਾ। ਕਹਿੰਦਾ, ਤੂੰ ਦੁੱਧ ਪਿਆਇਆ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਜੀ ਨੂੰ? ਕਹਿਣ ਲੱਗਾ, ਬਿਲਕੁਲ ਸੱਚ ਸੁਣਿਆ ਤੂੰ, ਬਿਲਕੁਲ ਸੱਚ ਸੁਣਿਆ। ਕਹਿੰਦਾ, ਮੈਂ ਦੁੱਧ ਪਿਆਇਆ, ਘਰੋਂ ਲਿਆਂਦਾ ਸੀ ਦੁੱਧ, ਗਰਮ ਦੁੱਧ ਭਾਂਡੇ 'ਚ ਪਾ ਕੇ ਪਿਆਂਦਾ ਸੀ, ਉਹਨਾਂ ਦੇ ਕੋਲ ਬੈਠਦਾ ਸੀ, ਮਾਤਾ ਜੀ ਨੂੰ ਸੀਸ ਨਵਾਂਦਾ ਸੀ, ਸਾਹਿਬਜ਼ਾਦਿਆਂ ਦੇ ਚਰਨ ਸੀ ਆਪਣੇ ਮੱਥੇ ਨੂੰ ਲਾਂਦਾ ਸੀ, ਮੈਂ ਦੁੱਧ ਪਿਆਇਆ। ਕਹਿੰਦਾ, ਤੈਨੂੰ ਡਰ ਨਹੀਂ ਆਇਆ, ਖੌਫ ਨਹੀਂ ਆਇਆ ਕਿ ਮੈਂ ਕਿਹਾ ਸੀ ਜਿਹੜਾ ਇਹ ਕਰੇਗਾ ਉਹਨੂੰ ਕੋਹਲੂ 'ਚ ਪੀੜ ਦਿਆਂਗਾ? ਕਹਿੰਦਾ, ਕਿਹੜਾ ਖੌਫ, ਕਿਹੜਾ ਡਰ ਤੂੰ ਦੇਣਾ ਹੈ? ਓਏ ਤੂੰ ਤੇ ਛੋਟੇ ਛੋਟੇ ਬੱਚਿਆਂ ਨੂੰ ਨਹੀਂ ਡਰਾ ਸਕਿਆ, ਓਏ ਉਹਨਾਂ ਨੂੰ ਧਰਮ ਤੋਂ ਨਹੀਂ ਡੁਲਾ ਸਕਿਆ। ਮੇਰੇ ਵਰਗਾ ਬੰਦਾ ਜਿਹਨੇ ਉਹਨਾਂ ਦੇ ਚਰਨਾਂ ਨੂੰ ਮੱਥੇ ਨਾਲ ਲਾ ਲਿਆ ਤੇ ਮਾਤਾ ਜੀ ਦੇ ਕੋਲੋਂ ਅਸੀਸਾਂ ਲਈਆਂ ਨੇ ਸਿਰ ਦੇ ਉੱਤੇ ਤੇ ਪਿੱਠ ਤੇ, ਤੂੰ ਮੈਨੂੰ ਕੀ ਡਰਾ ਲਏਗਾ? ਕਹਿੰਦਾ, ਕਿਹੜੀ ਮੌਤ ਦਾ ਡਰ ਦਿੰਦਾ ਪਿਆ ਓਏ? ਓਏ ਉਹਨਾਂ ਦੇ ਚਰਨਾਂ ਨੂੰ ਛੂਹ ਕੇ ਮੌਤ ਪਤਾ ਨਹੀਂ ਕਿੱਥੇ ਚਲੀ ਗਈ, ਤਾਂ ਹੀ ਤਾਂ ਦੁੱਧ ਪਿਆਇਆ, ਐਵੇਂ ਥੋੜ੍ਹਾ ਦੁੱਧ ਪਿਆਇਆ। ਉਹ ਸੁਣ ਕੇ ਇੱਕ ਰਸੋਈਆ, ਹਾਏ ਮੇਰੇ ਸਾਹਮਣੇ ਤੇ ਮੇਰੇ ਮੰਤਰੀ ਨਹੀਂ ਚੜ੍ਹੇ ਨੇ, ਉਹ ਨਹੀਂ ਆਕੜਦੇ, ਆਹ ਤੇ ਛੋਟੀ ਜਿਹੀ ਪੋਸਟ ਵਾਲਾ, ਤਨਖਾਹ ਲੈਣ ਵਾਲਾ, ਘਰ ਦਾ ਲਾਂਗਰੀ ਸਾਡੇ ਦਾ, ਉਹ ਏਡਾ ਬੋਲਦਾ ਪਿਆ।
ਕਹਿਣ ਲੱਗਾ, ਤੈਨੂੰ ਪਤਾ ਇਹਦੀ ਸਜ਼ਾ ਕਿੱਡੀ ਤਗੜੀ? ਕਹਿੰਦਾ, ਪਤਾ ਹੈ। ਸੁਣੀ ਸੀ ਸਜ਼ਾ, ਕੋਹਲੂ ਚ ਪੀੜੇਗਾ ਨਾ, ਸਾਰੇ ਟੱਬਰ ਨੂੰ ਕੋਹਲੂ ਚ ਪੀੜ ਛੱਡੇਗਾ, ਪੀੜ ਦੇ। ਕੀ ਕਰਨੀ ਇਹੋ ਜਿਹੀ ਜ਼ਿੰਦਗੀ? ਲਾਹਨਤ ਇਸ ਜ਼ਿੰਦਗੀ ਨੂੰ, ਜਿਹੜੀ ਜ਼ਿੰਦਗੀ ਦੇ ਵਿੱਚ ਮੈਂ ਸਾਹਿਬਜ਼ਾਦਿਆਂ ਦੀ ਸੇਵਾ ਹੀ ਨਾ ਕਰ ਸਕਾਂ। ਕਰ ਦਿੱਤੀ ਸੇਵਾ, ਕਰਵਾ ਲਈ ਉਹਨੇ। ਹੁਣ ਤੂੰ ਜੋ ਕਰਨਾ ਕਰ ਲਾ, ਆਪਾਂ ਆਪਣਾ ਕੰਮ ਕਰ ਦਿੱਤਾ। ਅੱਗੋਂ ਹੁਣ ਤੇਰੀ ਵਾਰੀ ਏ, ਮੇਰੀ ਡਿਊਟੀ ਖਤਮ। ਮੇਰੇ ਕੋਲ ਜੋ ਕਲਗੀਆਂ ਵਾਲੇ ਨੇ ਸੇਵਾ ਲੈਣੀ ਸੀ, ਲੈ ਲਈ, ਬਾਜਾਂ ਵਾਲੇ ਨੇ ਸੇਵਾ ਲੈ ਲਈ, ਮੇਰਾ ਮਨੁੱਖਾ ਜੀਵਨ ਧੰਨ ਬਣਾ ਦਿੱਤਾ ਉਹਨੇ, ਆਪਾਂ ਸੇਵਾ ਕਰ ਲਈ। ਕਹਿੰਦਾ, ਜੇ ਬਚਣਾ ਏ ਤੇ ਇੱਕ ਤਰੀਕਾ ਹੈ। ਕਹਿੰਦਾ, ਤਰੀਕਾ ਹੈ? ਕਿਹੜਾ ਤਰੀਕਾ ਦੱਸਣ ਲੱਗਾ? ਕਹਿੰਦਾ, ਇਸਲਾਮ 'ਚ ਆ ਜਾ, ਇਸਲਾਮ 'ਚ ਆ ਜਾ। ਜੇ ਤੂੰ ਇਸਲਾਮ ਧਾਰਨ ਕਰ ਲੇਂ, ਮੁਸਲਮਾਨ ਬਣ ਜਾਏਂ, ਆਪਾਂ ਤੈਨੂੰ ਛੱਡ ਦਿੰਦੇ। ਕਹਿੰਦਾ, ਕਦਾ ਚਿੱਤ ਨਹੀਂ। ਤੇ ਉਹਨਾਂ ਨੂੰ ਵੀ ਕਿਹਾ ਸੀ ਇਸਲਾਮ 'ਚ ਆ ਜਾਓ, ਤੇ ਕਿੰਨਾ ਜ਼ੋਰ ਲਾਇਆ ਉਹਨਾਂ ਦੇ ਉੱਤੇ, ਉਹ ਛੋਟਿਆਂ ਛੋਟਿਆਂ ਦੇ ਉੱਤੇ ਇੰਨਾ ਜ਼ੋਰ ਲਾਇਆ, ਉਹਨਾਂ ਨੇ ਇੱਕ ਵਾਰੀ ਵੀ ਨਹੀਂ ਕਿਹਾ। ਉਹ ਕਹਿੰਦੇ, ਅਸੀਂ ਧਰਮ ਨਹੀਂ ਛੱਡਣਾ। ਤੇ ਮੈਂ ਉਹਨਾਂ ਦੇ ਚਰਨਾਂ ਨੂੰ ਆਪਣੇ ਮੱਥੇ ਨਾਲ ਛੁਆ ਲਿਆ, ਇਸੇ ਧਰਮ ਦੇ ਵਿੱਚ ਮਰਾਂਗਾ ਜਿੱਥੇ ਉਹਨੇ ਰੱਖਿਆ। ਹੁਣ ਤੇ ਕਲਗੀਆਂ ਵਾਲੇ ਦਾ ਧਿਆਨ ਧਰਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਧਿਆਨ ਧਰਿਆ, ਇਹਦੇ 'ਚ ਹੀ ਮਰਨਾ, ਇਸਲਾਮ 'ਚ ਨਹੀਂ ਆਉਣਾ, ਤੇਰੇ ਵਰਗੇ ਦੁਸ਼ਟਾਂ ਦੇ ਕੋਲ ਨਹੀਂ ਆਉਣਾ, ਜਿਨ੍ਹਾਂ ਨੇ ਇਸ ਤਰ੍ਹਾਂ ਇਤਨੇ ਅਕਿਰਤ ਘੜਾਂ ਵਾਲੇ, ਹਰਾਮ ਵਾਲੇ ਕੰਮ ਕੀਤੇ ਨੇ, ਮੈਂ ਨਹੀਂ ਤੇਰੇ ਕੋਲ ਆਉਣਾ। ਉਹ ਕਹਿੰਦਾ, ਇਹ ਬੋਲਦਾ ਕਿੱਦਾਂ? ਬੁਲਾਓ ਇਹਦੇ ਪਰਿਵਾਰ ਨੂੰ ਲਿਆਓ। ਕਹਿੰਦਾ, ਲਿਆਓ, ਇਹ ਨਹੀਂ ਮੁੜਦਾ ਪਿਆ। ਆ ਗਈ ਜੀ ਬੁੱਢੜੀ ਮਾਂ, ਆ ਗਈ ਜੀ। ਮਾਂ ਬੁੱਢੀ ਸੀ, ਇੱਕ ਘਰ ਵਾਲੀ, ਨਾਲ ਇਹਦਾ ਇੱਕ ਬੱਚਾ। ਇੱਕ ਇਤਿਹਾਸਕਾਰ ਸਿਰਫ ਹੈ ਜਿਹਨੇ ਦੋ ਬੱਚੇ ਲਿਖੇ ਆ, ਬਾਕੀ ਸਭ ਨੇ ਇੱਕੋ ਬੱਚਾ ਲਿਖਿਆ। ਬੱਚਾ ਵੀ ਛੋਟਾ ਜਿਹਾ, ਗੁਰੂ ਕੇ ਪਿਆਰ, 5-6 ਸਾਲ ਦਾ ਬੱਚਾ ਹੋਏਗਾ। ਬੱਚਾ ਵੀ ਆ ਗਿਆ, ਪਤਨੀ ਵੀ ਆ ਗਈ, ਬੁੱਢੜੀ ਮਾਂ ਆ ਗਈ। ਫਿਰ ਦੇਖੋ ਜੀ, ਇਹਨਾਂ ਨੂੰ ਡਰਾਉਣ ਵਾਸਤੇ ਇਹਨਾਂ ਨੇ ਕੀ ਕੀਤਾ? ਸਭ ਤੋਂ ਪਹਿਲਾਂ ਕੋਹਲੂ ਲਿਆਂਦਾ। ਕੋਹਲੂ ਉੱਥੇ ਹੀ ਲੈ ਆਏ ਜੀ, ਵਜ਼ੀਰ ਖਾਨ ਦੇ ਕੋਲ ਹੀ ਕੋਹਲੂ ਲਿਆਂਦਾ। ਕੋਹਲੂ ਦੇ ਨਾਲ ਬੈਲ ਬੰਨ੍ਹੇ ਸੀ। ਤੁਹਾਨੂੰ ਪਤਾ ਬੈਲ ਚੱਲਦੇ ਨੇ ਤੇ ਕੋਹਲੂ ਚੱਲਦਾ ਤੇ ਕੋਹਲੂ ਚੋਂ ਤੇਲ ਨਿਕਲਦਾ, ਤੇਲ ਨਿਕਲਦਾ। ਕੋਹਲੂ ਦੇਖਿਆ ਹੋਣਾ ਤੁਸੀਂ, ਤੇਲ ਕੱਢਦੇ ਜੇ। ਤੇ ਧਿਆਨ ਨਾਲ ਦੇਖੋ, ਚਲੋ ਗੰਨੇ ਦੀ ਰਸ ਦੀ ਮਸ਼ੀਨ ਦੇਖ ਲਓ। ਤੇ ਐਦਾਂ ਦੀ ਗੁਰੂ ਕੇ ਪਿਆਰੇ ਨੂੰ ਗੰਨਾ ਪੀਂਹਦੇ ਨੇ, ਇੱਧਰ ਗੁਰੂ ਕੇ ਪਿਆਰੋ ਸਰ੍ਹੋਂ ਪਾਉਂਦੇ, ਹੋਰ ਚੀਜ਼ਾਂ ਪਾ ਕੇ ਕੋਹਲੂ ਚੋਂ ਤੇਲ ਕੱਢਦੇ ਨੇ, ਤੇਲ ਕੱਢਦੇ।
ਲੱਗੇ ਨੇ ਥਾਂ ਥਾਂ ਦੇ ਉੱਤੇ, ਮੈਂ ਤੇ ਕਈ ਵਾਰੀ ਦੇਖੇ ਨੇ। ਤੇ ਪਿਆਰਿਓ, ਉਹ ਜੇ ਹੱਥ ਆ ਜੇ ਬੰਦੇ ਦਾ, ਤੇ ਇਹ ਸਾਰੇ ਨੂੰ ਏਦਾਂ ਉਹਨੇ ਕਰ ਛੱਡਣਾ ਨਾ ਗੁਰੂ ਕੇ ਪਿਆਰੇ, ਜਿਵੇਂ ਕਾਗਜ਼ ਹੁੰਦਾ ਨਾ ਕਾਗਜ਼, ਏਦਾਂ ਕਰ ਸਾਰੀ ਹੱਡੀ ਮਿੱਝ ਸਭ, ਕਿਉਂਕਿ ਕੋਹਲੂ ਦੇ ਵਿੱਚ ਗੁਰੂ ਕੇ ਪਿਆਰੋ ਚੀਜ਼ ਦੋਨੋਂ ਪਾਸੇ ਲੋਹਾ ਗੋਲ, ਤੇ ਉਹਦੇ ਵਿੱਚੋਂ ਚੀਜ਼ ਲੰਘਣੀ ਹੈ, ਉਹਨੇ ਪੀਹਣੀ ਹੈ, ਪੀਹਣੀ, ਤਾਂ ਹੀ ਤੇਲ ਨਿਕਲਦਾ ਨਾ। ਧੰਨ ਪਿਆਰਿਓ, ਇਹਨਾਂ ਡਰਾਉਣ ਵਾਸਤੇ ਪਤਾ ਕੀ ਕੀਤਾ? ਬੱਚੇ ਨੂੰ ਲਿਆਂਦਾ ਪਹਿਲਾਂ, ਪਹਿਲਾਂ ਬੱਚੇ ਨੂੰ ਕਹਿੰਦੇ, ਲਿਆਓ ਇਹਦੇ ਬੱਚੇ ਨੂੰ, ਇਹਦੇ ਬੱਚੇ ਨੂੰ ਕਰੋ ਕੋਹਲੂ ਦੇ ਅੱਗੇ। ਬੱਚੇ ਨੂੰ ਜਦੋਂ ਲਿਆਉਣ ਲੱਗੇ, ਉਹਦੀ ਮਾਂ ਅੱਗੇ ਆ ਗਈ, ਮੋਤੀ ਲਾਲ ਦੀ ਵਹੁਟੀ ਕਹਿ ਲਓ, ਉਹ ਪਤਨੀ ਅੱਗੇ ਆ ਗਈ। ਉਹ ਕਹਿਣ ਲੱਗੀ, ਬੱਚੇ ਦਾ ਖੂਨ ਕੱਢੇਂਗਾ ਨਾ ਪਹਿਲਾਂ, ਤੇ ਤੇਰੀ ਪਿਆਸ ਨਹੀਂ ਬੁਝਣੀ, ਪਹਿਲਾਂ ਮੈਨੂੰ ਮਾਰ ਲੈ, ਪਹਿਲਾਂ ਮੇਰਾ ਖੂਨ ਕੱਢ ਲੈ, ਕਿਉਂਕਿ ਮੇਰੇ 'ਚ ਖੂਨ ਜ਼ਿਆਦਾ, ਬੱਚੇ 'ਚ ਥੋੜ੍ਹਾ ਹੈ। ਉਹਦੀ ਵਾਰੀ ਬਾਅਦ 'ਚ। ਹੈਰਾਨਗੀ ਦੀ ਗੱਲ, ਬੱਚਾ ਵੀ ਨਹੀਂ ਡੋਲਿਆ, ਪਤਨੀ ਵੀ ਨਹੀਂ ਡੋਲੀ, ਬੁੱਢੀ ਮਾਂ ਵੀ ਨਹੀਂ ਡੋਲੀ। ਇਹਨਾਂ ਨੇ ਦੁੱਧ ਜਦੋਂ ਗਰਮ ਕਰਵਾਇਆ ਸੀ, ਇਹਨਾਂ ਕਿਹਾ ਸੀ, ਜੋ ਵਾਪਰੇਗਾ ਅਸੀਂ ਸਹਿਵਾਂਗੇ। ਧੰਨ ਤੁਹਾਡੀਆਂ ਸੇਵਾਵਾਂ, ਧੰਨ ਤੁਹਾਡੀਆਂ ਕੁਰਬਾਨੀਆਂ ਓਏ, ਜਿਨ੍ਹਾਂ 'ਚ ਮੈਂ ਹੁਣੇ ਅਰਜ਼ ਕੀਤੀ, ਦੁਨੀਆ ਦਾ ਇਤਿਹਾਸ 'ਚ ਚੱਲਣਾ ਹੈ ਨਾ ਜੀ, ਸਾਹਿਬਜ਼ਾਦਿਆਂ ਦਾ ਤੁਹਾਡਾ ਨਾਂ ਚੱਲਣਾ। ਧੰਨ ਤੁਸੀਂ, ਧੰਨ ਤੁਹਾਡੀਆਂ ਕੁਰਬਾਨੀਆਂ, ਧੰਨ ਤੁਹਾਡੀਆਂ ਸੇਵਾਵਾਂ। ਕਿ ਗੁਰੂ ਕੇ ਪਿਆਰ ਵਾਲਿਓ, ਤੁਸੀਂ ਲੋਕਾਂ ਨੇ ਸੇਵਾਵਾਂ ਕੀਤੀਆਂ। ਦੇਖੋ ਜੀ, ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਸਭ ਤੋਂ ਪਹਿਲਾਂ ਪਤਨੀ ਨੂੰ ਲਿਆ। ਪਤਨੀ ਨੇ ਧਿਆਨ ਧਰਿਆ ਸਤਿਗੁਰਾਂ ਦਾ, ਅਰਦਾਸ ਕੀਤੀ, ਜੋਦੜੀ ਕਰਕੇ, ਅਰਦਾਸ ਕਰਕੇ, ਸੱਚੇ ਪਾਤਸ਼ਾਹ ਦਾ ਧਿਆਨ ਧਰ ਕੇ, ਮਹਾਰਾਜ, ਆਪਣੀ ਬੱਚੀ ਨੂੰ ਡੋਲਣ ਨਾ ਦੇਈਂ। ਬੱਚੀ ਤੇਰੀ ਚੱਲੀ ਹੈ ਕੋਹਲੂ ਦੇ ਵਿੱਚ, ਕੋਹਲੂ, ਵਾਹਿਗੁਰੂ, ਦੇਖ ਨਹੀਂ ਹੁੰਦਾ, ਕੋਹਲੂ ਦੇਖ ਨਹੀਂ ਹੁੰਦਾ। ਧੰਨ, ਕਹਿੰਦੀ, ਮਹਾਰਾਜ ਡੋਲਣ ਨਾ ਦੇਈਂ, ਕਿਤੇ ਐਸਾ ਨਾ ਹੋਵੇ ਕਿ ਮੈਂ ਕੋਹਲੂ ਦੇ ਵਿੱਚ ਜਾਵਾਂ, ਕਿਉਂਕਿ ਨਾ ਮੂੰਹ ਪਾਣਾ ਵਿੱਚ ਜਾਂ ਲੱਤਾਂ ਪਾਣਗੇ, ਤੇ ਮੈਂ ਕਹਿ ਦਿਆਂ, ਨਹੀਂ ਜੀ, ਮੈਂ ਛੱਡਣ ਲਈ ਤਿਆਰ ਹਾਂ, ਮੈਂ ਇਹ ਛੱਡ ਕੇ ਇਸਲਾਮ 'ਚ ਆ ਜਾਂਦੀ, ਮੈਨੂੰ ਮਾਫ ਕਰ ਦਿਓ, ਕਿਤੇ ਮੈਂ ਪਤੀ ਨਾ ਛੱਡ ਦਿਆਂ ਜਾਂ ਗੁਰੂ ਨਾ ਛੱਡ ਦਿਆਂ। ਧੰਨ ਹੈ ਜੀ, ਪਹਿਲੀ ਲੰਘੀ, ਮੋਤੀ ਲਾਲ ਵੀ ਦੇਖਦੇ ਰਹੇ, ਬੁੱਢੜੀ ਮਾਂ ਦੇਖਦੀ ਰਹੀ, ਬੱਚਾ ਦੇਖਦੇ ਰਹੇ, ਪੀੜ ਛੱਡਿਆ ਜੀ ਕੋਹਲੂ 'ਚ। ਤੇ ਖੂਨ ਹੀ ਖੂਨ ਖਿੱਲਰ ਗਿਆ, ਹੱਡੀਆਂ ਦੀ ਵਿੱਚ ਨਿਕਲ ਗਈ, ਨਿਕਲ। ਢਾਂਚਾ ਗੁਰੂ ਕੇ ਪਿਆਰ ਵਾਲੇ ਏਦਾਂ ਹੋ ਗਿਆ ਜਿਵੇਂ ਕਾਗਜ਼ ਹੁੰਦਾ ਨਾ ਜੀ, ਏਦਾਂ, ਏਦਾਂ ਫੇਹ ਛੱਡਿਆ ਗੁਰੂ ਕੇ ਪਿਆਰੋ, ਜਿਵੇਂ ਉੱਤੋਂ 8-10 ਇਕੱਠੇ ਟਰੱਕ ਲੰਘੇ ਹੋਣ ਨਾ ਕਿਸੇ ਸਰੀਰ ਦੇ ਉੱਤੋਂ 8-10, ਤੇ ਏਦਾਂ ਫੇਹ ਛੱਡਦੇ ਨਾ ਟਰੱਕ ਕਿਤੇ ਲੰਘੇ ਹੋਣ, ਸਿਰ ਫੇਹ ਛੱਡਦੇ ਤੇ ਉਹ ਏਦਾਂ ਫੇਹ ਛੱਡਿਆ।
ਜਦੋਂ ਉਹ ਖਤਮ ਹੋਇਆ, ਪਤਨੀ ਖਤਮ ਹੋਈ, ਇਹਨਾਂ ਬੱਚੇ ਨੂੰ ਵਿੱਚ ਪਾਇਆ, ਉਦੋਂ ਵੀ ਧਿਆਨ ਧਰਦਾ ਰਿਹਾ। ਉਹਨੇ ਜੀ ਇਤਿਹਾਸ ਲਿਖਦਾ ਮੋਤੀ ਲਾਲ, ਗੁਰੂ ਅਰਜਨ ਦੇਵ ਜੀ ਨੂੰ, ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ, ਸਾਹਿਬਜ਼ਾਦਿਆਂ ਨੂੰ, ਕਲਗੀਧਰ ਨੂੰ, ਛੋਟੇ ਸਾਹਿਬ ਮਾਤਾ ਜੀ ਨੂੰ, ਭਾਈ ਮਤੀ ਦਾਸ, ਸਤੀ ਦਾਸ, ਦਿਆਲਾ ਜੀ ਦਾ ਵੀ ਧਿਆਨ ਧਰਿਆ ਜੀ। ਉਹਨੇ ਆਖਿਆ ਸੀ, ਤੁਸੀਂ ਡੋਲੇ ਨਹੀਂ ਹੋ, ਤੁਹਾਡੇ ਤੇ ਗੁਰੂ ਦੀਆਂ ਬਖਸ਼ਿਸ਼ਾਂ ਸਨ, ਤੇ ਮੇਰੇ ਤੇ ਵੀ ਕਿਰਪਾ ਕਰਿਓ ਕਿ ਜਦੋਂ ਮੈਂ ਚੌਥਾ ਮੰਨਿਆ ਮੇਰਾ ਨੰਬਰ ਲੱਗਣਾ ਹੈ, ਤੇ ਮੈਂ ਜਦੋਂ ਜਾਵਾਂ ਕਿਤੇ ਨਾ ਬੱਚਿਆਂ ਨੂੰ ਦੇਖ ਕੇ ਤੇ ਮੈਂ ਡੋਲਾਂ ਨਾ। ਧਿਆਨ ਲਓ ਜੀ, ਤਾਂ ਜੇ ਬੰਦਾ ਸਿੰਘ ਬਹਾਦਰ ਦੇ ਉਹਦੇ ਬੱਚੇ ਨੂੰ ਛੋਟੇ ਜਿਹੇ ਨੂੰ ਸਾਹਮਣੇ ਲਿਆ ਕੇ ਨਾ ਜੀ ਇਹਨਾਂ ਲੋਕਾਂ ਨੇ, ਤੁਹਾਨੂੰ ਪਤਾ ਹੈ, ਉਹਦੀ ਛਾਤੀ 'ਚ ਮਾਰੀ ਕਟਾਰ, ਉਹਦਾ ਦਿਲ ਕੱਢਿਆ। 3 ਸਾਲ ਦੇ ਬੱਚੇ ਅਜੇ ਸਿੰਘ ਦਾ ਦਿਲ ਕੱਢ ਕੇ ਬੰਦਾ ਸਿੰਘ ਬਹਾਦਰ ਦੇ ਮੂੰਹ 'ਚ ਪਾਇਆ, ਮੂੰਹ 'ਚ ਪਾਇਆ, ਤਾਂ ਵੀ ਉਹ ਬੰਦਾ ਡੋਲਿਆ। ਇਹਨਾਂ ਫਿਰ ਜਮੂਰਾਂ ਨਾਲ ਮਾਸ ਖਿੱਚੇ ਉਹਦੀਆਂ ਅੱਖਾਂ ਦੇ ਵਿੱਚ ਗਰਮ ਸੀਖਾਂ ਪਾਈਆਂ ਬੰਦਾ ਸਿੰਘ ਬਹਾਦਰ ਦੇ, ਤਬਾਹੀ ਫੇਰੀ ਜੀ। ਗੁਰੂ ਕੇ ਪਿਆਰੋ, ਖੈਰ, ਇਤਿਹਾਸ ਦੱਸਦਾ ਹੈ, ਬੁੱਢੜੀ ਮਾਂ ਨੂੰ ਵੀ ਕੋਹਲੂ 'ਚ ਪੀੜ ਦਿੱਤਾ। ਅਖੀਰ ਤੇ ਵਾਰੀ ਆ ਗਈ ਮੋਤੀ ਲਾਲ ਮਹਿਰੇ ਦੀ, ਤੇ ਮੋਤੀ ਲਾਲ ਨੇ ਸਤਿਗੁਰਾਂ ਦਾ ਧਰਿਆ ਧਿਆਨ, ਤੇ ਧਿਆਨ ਧਰ ਕੇ ਗੁਰੂ ਕੇ ਪਿਆਰਿਓ ਗਿਆ ਉਹਦੇ ਵਿੱਚ, ਸਾਰੀ ਸਭਾ ਦੇਖਦੀ ਰਹਿ ਗਈ, ਵਜ਼ੀਰ ਖਾਨ ਵੀ ਸਭ ਦੇਖਦੇ ਰਹੇ। ਕਮਾਲ ਹੋ ਗਈ ਵੀ ਇਹ ਬੰਦੇ ਦੇ ਵਿੱਚ ਇੰਨੀ ਜੁਰਤ, ਇੰਨਾ ਬਲ ਆਇਆ ਕਿੱਥੋਂ? ਤੇ ਉਹਨੇ ਆਪ ਹੀ ਕਹਿ ਦਿੱਤਾ ਸੀ ਕਿ ਮੇਰੇ 'ਚ ਬਲ, ਇਹ ਜੁਰਤ ਕਿੱਥੋਂ ਆਈ? ਮੈਂ ਸਾਹਿਬਜ਼ਾਦਿਆਂ ਦੇ ਚਰਨ ਆਪਣੇ ਮੱਥੇ ਨੂੰ ਲਾਏ ਨੇ, ਮਾਤਾ ਜੀ ਦੀ ਅਸੀਸਾਂ ਲਈਆਂ ਨੇ, ਮਾਤਾ ਜੀ ਦਾ ਹੱਥ ਮੇਰੇ ਸਿਰ ਤੇ ਮੇਰੀ ਪਿੱਠ ਤੇ ਆਇਆ। ਉਹ ਬੰਦਗੀ ਵਾਲੀਆਂ ਰੂਹਾਂ, ਸਤਿਗੁਰਾਂ ਦੀਆਂ ਜਿਹੜੀਆਂ ਪਿਆਰੀਆਂ ਰੂਹਾਂ ਨਾਮ ਦੀਆਂ ਭਿੱਜੀਆਂ, ਉਹਨਾਂ ਨੇ ਮੇਰੇ ਤੇ ਜੁਰਤ ਭਰ ਦਿੱਤੀ, ਬਲ ਭਰ ਦਿੱਤਾ। ਮੈਂ ਤੁਹਾਨੂੰ ਵੀ ਬੇਨਤੀ ਕਰਾਂਗਾ, ਕੱਲ੍ਹ ਵੀ ਕੀਤੀ ਸੀ, ਸਾਲ 'ਚ ਇੱਕ ਵਾਰੀ ਜਾਣ ਦੀ, ਉੱਥੋਂ ਧੂੜ ਲਾਇਓ ਬਾਬਾ ਜੋਰਾਵਰ ਸਿੰਘ, ਫਤਿਹ ਸਿੰਘ, ਮਾਤਾ ਗੁਜਰੀ ਦੇ ਚਰਨਾਂ ਦੀ। ਬਲ ਦੇਖਿਓ ਫਿਰ ਜ਼ਿੰਦਗੀ ਦੁੱਖ ਸੁੱਖ ਆਉਣਗੇ, ਬਹੁਤ ਕੁਝ ਵਾਪਰੇਗਾ, ਡੋਲੋਗੇ ਨਹੀਂ, ਹਮੇਸ਼ਾ ਗੁਰੂ ਨਾਲ ਜੁੜੇ ਰਹੋ। ਖੈਰ, ਪਰਿਵਾਰ ਖਤਮ ਕਰ ਦਿੱਤਾ ਜੀ ਵਜ਼ੀਰ ਖਾਨ। ਗੁਰੂ ਕੇ ਪਿਆਰੋ, ਸਾਹਿਬ ਕਲਗੀਧਰ ਪਾਤਸ਼ਾਹ ਉਦੋਂ ਤੱਕ ਨਾ, ਜਦੋਂ ਇਹ ਸਾਰਾ ਕੁਝ ਵਾਪਰ ਚੁੱਕਾ ਸੀ, ਤੇ ਮੇਰੇ ਕਲਗੀਧਰ ਪਾਤਸ਼ਾਹ ਮਹਾਰਾਜ ਰਾਏਕੋਟ ਪਹੁੰਚ ਗਏ। ਰਾਏਕੋਟ ਕਿੱਥੇ? ਮਹਿੰਦੀਆਣੇ ਦੇ ਕੋਲ, ਲੁਧਿਆਣੇ ਦੀ ਜੂਹ ਵਿੱਚ ਉਧਰਲੇ ਪਾਸੇ ਰਾਏਕੋਟ। ਸਤਿਗੁਰ ਰਾਏ ਕਿੱਲੇ, ਅੱਜ ਕੱਲ੍ਹ ਗੁਰਦੁਆਰੇ ਬਣੇ ਉੱਥੇ। ਉੱਥੋਂ ਮਹਾਰਾਜ ਨੇ ਜਿਹੜਾ ਰਾਏ ਕੱਲਾ ਸੀ ਨਾ, ਉੱਥੋਂ ਦਾ ਚੌਧਰੀ ਕਹਿ ਲਓ ਜਾਂ ਉਦੋਂ ਛੋਟਾ ਜਿਹਾ ਨਵਾਬ ਉੱਥੇ ਸ਼ਹਿਰ ਦਾ, ਤੇ ਦਾਤੇ ਦੇ ਰਾਏ ਕੱਲੇ ਨੂੰ ਕਿਹਾ ਸੀ, ਰਾਏ ਕੱਲੇ, ਆਪਣਾ ਕੋਈ ਸੇਵਕ ਭੇਜ।
ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਦੀ ਖਬਰ ਲੈ ਕੇ ਆਓ, ਉਹਨਾਂ ਦੀ ਖਬਰ ਨਹੀਂ ਪਤਾ ਉਹ ਕਿੱਥੇ ਨੇ, ਕਿੱਥੇ ਨੇ। ਉਹ ਸਰਸਾ ਦੇ ਵਿਛੜੇ ਨੇ ਸਾਡੇ ਕੋਲ। ਤੇ ਮਹਾਰਾਜ ਕਹਿੰਦੇ ਜੀ ਇਹਨੂੰ ਭੇਜ ਕਿਸੇ ਨੂੰ। ਉਹਨੇ ਆਪਣਾ ਨਾ ਇੱਕ ਬੁਲਾਇਆ ਸੇਵਕ, ਜਿਹਨੂੰ ਨੂਰਾ ਮਾਈ ਕਹਿੰਦੇ ਸੀ, ਨੂਰਾ ਮਾਈ। ਰਾਏ ਕੱਲੇ ਨੇ ਕਿਹਾ, ਜਾ ਕੇ ਖਬਰ ਲੈ ਕੇ ਆ ਸਰਹੰਦ ਦੇ ਵਿੱਚੋਂ। ਪਤਾ ਲੱਗਾ ਵੀ ਉਹ ਸਰਹੰਦ ਵਿੱਚ ਚਲੇ ਗਏ। ਤੇ ਪਿਆਰੋ, ਸਰਹੰਦ ਜਾ ਕੇ ਉਸ ਬੰਦੇ ਨੇ ਇੱਕ ਇੱਕ ਖਬਰ ਲਈ, ਇੱਕ ਇੱਕ ਖਬਰ, ਸਾਰੀ ਖਬਰ ਲਈ, ਵਿੱਚ ਹੀ ਮੋਤੀ ਲਾਲ ਮਹਿਰੇ ਦੀ ਖਬਰ ਲਈ ਸਾਰੀ, ਕਿੱਦਾਂ ਉਹਦੇ ਪਰਿਵਾਰ ਨੂੰ ਪੀੜ੍ਹਿਆ ਕੋਹਲੂ ਚ। ਉਹਨੇ ਆ ਕੇ ਕਲਗੀਧਰ ਪਾਤਸ਼ਾਹ ਜੀ ਨੂੰ ਸਾਰਾ ਇਤਿਹਾਸ ਦੱਸਿਆ, ਕਲਗੀਧਰ ਪਾਤਸ਼ਾਹ ਜੀ ਨੂੰ, ਤੇ ਕਿਹਾ, ਮਹਾਰਾਜ, ਮੋਤੀ ਲਾਲ ਦਾ ਪਰਿਵਾਰ ਸਾਰਾ ਵਿੱਚ ਮੋਤੀ ਲਾਲ ਕੋਹਲੂ ਚ ਪੀੜ ਦਿੱਤਾ ਗਿਆ। ਤੇ ਸਾਹਿਬਾਂ ਨੇ ਜਿਹੜੇ ਬਚਨ ਕਹੇ, ਸਾਰੇ ਇਤਿਹਾਸਕਾਰਾਂ ਨੇ ਲਿਖੇ। ਦਾਤਾਰ ਕਹਿਣ ਲੱਗੇ, ਮੋਤੀ ਲਾਲ ਨਿਭਾ ਗਿਆ ਪਿਆਰ ਆਪਣਾ, ਮੋਤੀ ਲਾਲ ਸੇਵਾ ਕਰ ਗਿਆ। ਜਿਸ ਵੇਲੇ ਅਸੀਂ ਸੱਚਖੰਡ ਦੇ ਵਿੱਚ ਜਾਣਾ ਹੈ ਨਾ, ਮਹਾਰਾਜ ਕਹਿਣ ਲੱਗੇ, ਸਾਡੇ ਗਲੇ ਦਾ ਹਾਰ ਬਣਨਾ ਹੈ, ਸਾਡੇ ਹਿਰਦੇ 'ਚ ਬਹਿਣਾ ਹੈ। ਦੋ ਲਫ਼ਜ਼ ਬੋਲੇ, ਸਾਡੇ ਗਲੇ ਦਾ ਹਾਰ ਬਣਨਾ ਹੈ, ਸਾਡੇ ਹਿਰਦੇ 'ਚ ਬੈਠਣਾ, ਮੇਰੇ ਕੋਲ ਬੈਠੇਗਾ ਸੱਚਖੰਡ ਦੇ ਵਿੱਚ, ਮੇਰੇ ਪਾਸ ਬੈਠੇਗਾ। ਮੋਤੀ ਲਾਲ ਕਹਿੰਦੇ, ਮੇਰੇ ਪਾਸ ਬੈਠੇ। ਜਿਹੜੀ ਸੇਵਾ ਮੋਤੀ ਲਾਲ ਨੇ ਨਿਭਾਈ, ਮਹਾਰਾਜ ਨੇ ਉਹ ਤੇ ਬਖਸ਼ਿਸ਼ਾਂ ਕੀਤੀਆਂ, ਟੋਡਰ ਮੱਲ ਤੇ ਬਖਸ਼ਿਸ਼ਾਂ ਕੀਤੀਆਂ। ਗੁਰੂ ਕੇ ਪਿਆਰਿਓ, ਰਹਿਮਤਾਂ ਵਰਸਾਈਆਂ ਵੀ ਜਿਨ੍ਹਾਂ ਨੇ ਐਸਾ ਕੀਤਾ। ਹੁਣ ਮੈਂ 2, 3, 4 ਮਿੰਟ ਰਹਿੰਦੇ ਐ, ਮੈਂ ਤੁਹਾਨੂੰ ਦੱਸਣ ਲੱਗਾ ਜਿਨ੍ਹਾਂ ਜਿਨ੍ਹਾਂ ਨੇ ਕੀਤਾ ਸਾਰਾ ਕੁਝ, ਉਹਨਾਂ ਦੇ ਹਾਲ ਕੀ ਹੋਏ। ਫਿਰ ਸਮਾਪਤੀ ਹੋ ਜਾਏ। ਜਦੋਂ ਮਹਾਰਾਜ ਜੀ ਨੇ ਤੋਰਿਆ ਨਾ ਜੀ ਬੰਦਾ ਸਿੰਘ ਬਹਾਦਰ ਨੂੰ ਨੰਦੇੜ ਤੋਂ ਹਜੂਰ ਸਾਹਿਬ ਜੀ ਨੂੰ ਕਹਿੰਦੇ, ਤੇ ਬੰਦਾ ਸਿੰਘ ਬਹਾਦਰ ਨੂੰ ਦੱਸਿਆ ਵੀ ਆਹ ਕੁਝ ਵਾਪਰਿਆ ਪੰਜਾਬ ਦੀ ਧਰਤੀ ਦੇ ਉੱਤੇ। ਰਸਤੇ 'ਚ ਫਤਿਹ ਕਰਦਾ ਆਇਆ, ਇਲਾਕੇ ਫਤਿਹ ਕਰਦਾ ਆਇਆ, ਦੁਸ਼ਮਣਾਂ ਨੂੰ ਸਬਕ ਸਿਖਾਉਂਦੇ ਆਇਆ। ਜਦੋਂ ਇੱਥੇ ਪਹੁੰਚਿਆ ਸੀ ਨਾ ਜੀ, ਗੁਰੂ ਕੇ ਪਿਆਰੇ, ਮੈਂ ਹੁਣੇ ਅਰਜ਼ ਕੀਤੀ, ਗੰਗੂ ਬ੍ਰਾਹਮਣ ਨੂੰ ਤੇ ਸਿਪਾਹੀਆਂ ਨੇ ਕੁੱਟ-ਕੁੱਟ ਕੇ ਮਾਰ ਦਿੱਤਾ ਸੀ, ਕਿਉਂਕਿ ਉਹ ਸੋਨੇ ਦੀ ਥੈਲੀ ਲੱਭਣੀ ਸੀ, ਉਹ ਤੇ ਮਰ ਗਿਆ ਜਿਸੇ ਜਾ। ਉਹ ਜਾਨੀ ਖਾਨ ਤੇ ਮਾਨੀ ਖਾਨ ਜਿਹੜੇ ਗੰਗੂ ਦੇ ਘਰੋਂ ਦੋ ਥਾਣੇਦਾਰ ਫੜ ਕੇ ਲਿਆਏ ਸੀ ਅੱਜ, ਮੋਰਿੰਡੇ ਦੇ ਥਾਣੇਦਾਰ, ਬਾਬਾ ਬੰਦਾ ਸਿੰਘ ਬਹਾਦਰ ਨੇ ਉਹਨਾਂ ਦੋਨਾਂ ਥਾਣੇਦਾਰਾਂ ਨੂੰ ਭਾਰੀ ਐਦਾਂ ਗਰਾਊਂਡ ਦੇ ਵਿੱਚ ਖੜ੍ਹਾ ਕਰਕੇ ਨਾ ਜੀ, ਗਰਾਊਂਡ 'ਚ ਖੜ੍ਹਾ ਕਰਕੇ ਦੋਨਾਂ ਥਾਣੇਦਾਰਾਂ ਨੂੰ, ਰੱਸੇ ਨਾਲ ਬੰਨ੍ਹੇ ਹੋਏ ਦੋਨੋਂ ਥਾਣੇਦਾਰ, ਤੇ ਬੰਦਾ ਸਿੰਘ ਬਹਾਦਰ ਨੇ ਆਪਣੇ ਸਿਪਾਹੀਆਂ ਨੂੰ ਹੁਕਮ ਕੀਤਾ ਕਿ, ਕਹਿਣ ਲੱਗਾ, ਇਹ ਉਹ ਨੇ ਜਿਨ੍ਹਾਂ ਨੇ ਹੱਥਕੜੀਆਂ ਤੇ ਬੇੜੀਆਂ ਲਾਈਆਂ ਸੀ ਛੋਟੇ ਸਾਹਿਬਜ਼ਾਦਿਆਂ ਨੂੰ। ਬੰਦਾ ਸਿੰਘ ਬਹਾਦਰ ਬੈਠਾ ਕੁਰਸੀ ਦੇ ਉੱਤੇ, ਤੇ ਬੰਦਾ ਸਿੰਘ ਬਹਾਦਰ ਨੇ ਹੁਕਮ ਦਿੱਤਾ ਕਿ ਇਹਨਾਂ ਦੇ ਸਿਰ ਜਿਹੜੇ ਨਾ ਸਿਰ, ਉਹਦਾ ਵਿਦਾਨ ਹੁੰਦਾ ਨਹੀਂ, ਵਿਦਾਨ ਤੁਸੀਂ ਹਥੌੜਾ ਦੇਖਿਆ ਨਾ, ਲੁਹਾਰਾਂ ਦੇ ਕੋਲ ਹੁੰਦਾ, ਲੁਹਾਰਾਂ ਦੇ ਕੋਲ ਬੜਾ ਵੱਡਾ ਮੋਟਾ ਹਥੌੜਾ ਹੁੰਦਾ, ਇਹ ਫੜਿਆ ਹੁੰਦਾ, ਪਿੱਛੋਂ ਫੜ ਕੇ ਤੇ ਉਹ ਮਾਰਦੇ ਉਹਦੇ ਉੱਤੇ। ਜਿਹੜੀ ਉਹਨਾਂ ਚੀਜ਼ ਲੋਹੇ ਦੀ ਸਿੱਧੀ ਕਰਨੀ ਹੁੰਦੀ ਨਾ ਜੀ, ਕਿਉਂਕਿ ਭੱਠੀ ਚੋਂ ਕੱਢਿਆ ਹੁੰਦਾ ਤੇ ਉਹਨਾਂ ਨੇ ਸਿੱਧਾ ਕਰਨਾ ਹੁੰਦਾ, ਐਡਾ ਮੋਟਾ ਹਥੌੜਾ ਹੁੰਦਾ। ਉਹ ਗਰਮ ਗਰਮ ਉਹਦੇ ਉੱਤੇ ਮਾਰਨਾ ਹੁੰਦਾ ਜੀ, ਗਰਮ ਲੋਹੇ ਦੇ ਉੱਤੇ। ਉਹ ਜਿਹੜਾ ਹਥੌੜਾ ਸੀ ਵਿਦਾਨ ਦਾ, ਉਹ ਜਾਨੀ ਖਾਨ ਦੇ ਸਿਰ 'ਚ ਮਾਰਿਆ, ਫਿਰ ਮਾਨੀ ਖਾਨ ਦੇ ਸਿਰ 'ਚ ਮਾਰਿਆ। ਦੋਨਾਂ ਦੇ ਸਿਰ 'ਚ ਮਾਰ ਕੇ ਜੀ ਉਹ ਹਥੌੜੇ ਸਿਰਾਂ 'ਚੋਂ ਮਿੱਝ ਕੱਢ ਦਿੱਤੀ ਜੀ, ਮਿੱਝ ਕੱਢ ਕੇ ਉਹਨਾਂ ਨੂੰ ਮਾਰਿਆ। ਉਹ ਮਰ ਗਏ। ਰਹਿ ਗਿਆ ਜੀ, ਜਦੋਂ ਸਰਹੰਦ ਫਤਿਹ ਕਰਨ ਲੱਗੇ ਸੀ, ਆ ਗਏ ਗੁਰੂ ਕੇ ਪਿਆਰੋ ਵਜ਼ੀਰ ਖਾਂ। ਫੜਿਆ ਗਿਆ ਜੀ ਵਜ਼ੀਰ ਖਾਂ। ਹੁਣ ਵਜ਼ੀਰ ਖਾਂ ਦਾ ਹਾਲ ਸੁਣਿਓ ਜੀ, ਬੰਦਾ ਸਿੰਘ ਬਹਾਦਰ ਨੇ ਕੀ ਕੀਤਾ। ਵਜ਼ੀਰ ਖਾਨ ਫੜਿਆ ਗਿਆ। ਵਜ਼ੀਰ ਖਾਨ ਨੂੰ ਗੁਰੂ ਕੇ ਪਿਆਰੋ ਘੋੜਿਆਂ ਦੇ ਮਗਰ ਬੰਨ੍ਹਿਆ, ਘੋੜਿਆਂ ਦੇ ਮਗਰ ਦੋ ਤਿੰਨ ਦੇ ਮਗਰ ਬੰਨ੍ਹ ਕੇ ਸਰਹੰਦ ਦੀਆਂ ਗਲੀਆਂ ਦੇ ਵਿੱਚ ਇਹਨੂੰ ਫਿਰਾਇਆ ਗੁਰੂ ਕੇ ਪਿਆਰਿਓ। ਫਿਰ ਇਹਨੂੰ ਅੱਗ ਲਾ ਦਿੱਤੀ, ਇਹਨੂੰ ਸਾੜਿਆ, ਸੜੇ ਹੋਏ, ਅੱਧੇ ਸੜੇ ਹੋਏ ਨੂੰ ਦਰਖਤ ਦੇ ਨਾਲ ਬੰਨ੍ਹ ਦਿੱਤਾ, ਦਰਖਤ ਦੇ ਨਾਲ ਅੱਧਾ ਸੜਿਆ ਹੋਇਆ ਇਹਨੂੰ ਦਰਖਤ ਦੇ ਨਾਲ ਬੰਨ੍ਹ ਦਿੱਤਾ। ਧੁਖਦਾ ਗਿਆ, ਧੁਖਦਾ ਗਿਆ ਵਜ਼ੀਰ ਖਾਂ ਸਰਹੰਦ ਤੇ ਦਰਖਤ ਦੇ ਨਾਲ ਬੰਨ੍ਹਿਆ, ਐਦਾਂ ਇਹਦੀ ਮੌਤ ਕੀਤੀ ਬੰਦਾ ਸਿੰਘ ਬਹਾਦਰ। ਰਹਿ ਗਿਆ ਸੁੱਚਾ ਨੰਦ, ਜਿਹਨੇ ਗੁਰੂ ਕੇ ਪਿਆਰੋ ਲੂਤੀਆਂ ਲਾ ਲਾ ਕੇ ਸ਼ਹੀਦੀ ਕਰਵਾਈ। ਇਹ ਸੱਪਾਂ ਦੇ ਬੱਚੇ ਨੇ, ਮਾਰ ਛੱਡੋ ਇਹਨਾਂ ਨੂੰ, ਇਹਨੂੰ ਰੱਖੋ ਨਾ। ਪਿਆਰਿਓ, ਉਹ ਆਇਆ ਹੱਥ, ਪਹਿਲਾਂ ਉਹਦੇ ਪਰਿਵਾਰ ਨੂੰ ਸਾਰੇ ਨੂੰ ਲਿਆਂਦਾ, ਝੂਠਾ ਨੰਦ ਦੇ ਪਰਿਵਾਰ ਨੂੰ ਲਿਆ ਕੇ ਪਰਿਵਾਰ ਦਾ ਇੱਕ ਇੱਕ ਜੀਅ ਬੰਦਾ ਸਿੰਘ ਬਹਾਦਰ ਨੇ ਇਹਦੀਆਂ ਅੱਖਾਂ ਸਾਹਮਣੇ ਮਾਰਿਆ ਕਿ ਤੈਨੂੰ ਪਤਾ ਲੱਗੇ ਕਿ ਬੱਚਿਆਂ ਦਾ ਦੁੱਖ ਕੀ ਹੁੰਦਾ ਹੈ, ਕਿੱਦਾਂ ਮਾਂ ਨੇ ਦੁੱਖ ਸਹਾਰੇ ਹੋਣਗੇ, ਦਾਦੀ ਮਾਂ ਨੇ, ਕਿ ਜਦੋਂ ਪਤਾ ਲੱਗਾ ਇਹਨੇ ਪਰਿਵਾਰ ਦਾ ਇੱਕ ਇੱਕ ਜੀਅ ਮਾਰਿਆ ਝੂਠਾ ਨੰਦ ਦਾ। ਫਿਰ ਝੂਠਾ ਨੰਦ ਜਿਹੜਾ ਸੀ ਨਾ ਗੁਰੂ ਕੇ ਪਿਆਰ ਵਾਲਿਓ, ਇਹਦੀ ਨਕੇਲ ਪਾਈ ਜੀ ਨੱਕ 'ਚ ਮੋਰੀ ਕਰਕੇ, ਐਡਾ ਵੱਡਾ ਲੋਹੇ ਦਾ ਕੜਾ ਪਾਇਆ, ਉਹ 'ਚ ਪਾਇਆ ਰੱਸਾ, ਰੱਸਾ ਪਾ ਕੇ ਇਹਨੂੰ ਸਰਹੰਦ ਦੀਆਂ ਸੜਕਾਂ ਤੇ ਸਿੰਘ ਘੁਮਾਉਂਦੇ ਗਏ। ਤੇ ਇਹ ਹਰ ਇੱਕ ਨੂੰ ਹੁਕਮ ਸੀ, ਰਸਤੇ 'ਚ ਜਿਹੜਾ ਇਹਨੂੰ ਦੇਖੇ, ਇਹਦੇ ਸਿਰ 'ਚ ਛਿੱਤਰ ਮਾਰੇ, ਇਹਦੇ ਸਿਰ 'ਚ ਜੁੱਤੀਆਂ ਮਾਰੇ। ਇਹਨੂੰ ਇੰਨੀ ਕੁ ਜੁੱਤੀ ਮਾਰੀ ਗਈ, ਇੰਨੇ ਕੁ ਛਿੱਤਰ ਮਾਰੇ ਗਏ। ਗੁਰੂ ਕੇ ਪਿਆਰੋ, ਮਾਰ ਮਾਰ ਕੇ ਇਸ ਨੂੰ ਗੁਰੂ ਕੇ ਪਿਆਰੋ ਭੁੱਖਾ ਰੱਖਿਆ, ਪਾਣੀ ਤੋਂ ਰੱਖਿਆ ਪਰੇ, ਰੋਟੀ ਤੋਂ ਪਰੇ ਰੱਖਿਆ। ਇੰਨੇ ਦਿਨ ਤਸੀਹੇ ਦੇ ਦੇ ਕੇ ਮਾਰਿਆ ਬੰਦਾ ਸਿੰਘ ਬਹਾਦਰ।
ਇਹ ਰਹਿ ਗਏ ਜੀ ਜਲਾਦ, ਜਿਨ੍ਹਾਂ ਨੇ ਕੱਲ੍ਹ ਮੈਂ ਅੱਜ ਦੀ ਧੋਣਾਂ ਕੱਟੀਆਂ ਸਨ ਗੁਰੂ ਕੇ ਪਿਆਰਿਓ, ਸ਼ਿਸ਼ਾਲ ਬੇਗ ਤੇ ਵਿਸ਼ਾਲ ਬੇਗ, ਉਹਨਾਂ ਨੂੰ ਸਮਾਣੇ ਜਾ ਕੇ ਬੰਦਾ ਸਿੰਘ ਬਹਾਦਰ ਨੇ ਤਸੀਹੇ ਦੇ ਦੇ ਕੇ ਮਾਰਿਆ। ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲਾਹਿਆ, ਫਿਰ ਉਹਨੂੰ ਮਾਰਿਆ ਗੁਰੂ ਕੇ ਪਿਆਰੋ ਸਮਾਣੇ ਦਾ। ਇਸ ਤਰ੍ਹਾਂ ਬਾਬਾ ਬੰਦਾ ਸਿੰਘ, ਔਰ ਤੁਸੀਂ ਦੇਖੋ, 3 ਦਿਨ ਸਰਹੰਦ ਲੁੱਟਦੇ ਰਹੇ। ਸਰਹੰਦ ਤਾਂ ਇੱਕ ਘਰ ਲੁੱਟ ਛੱਡਿਆ ਗੁਰੂ ਕੇ ਪਿਆਰਿਓ। ਸਰਹੰਦ ਤਬਾਹ ਕਰਨ ਤੇ ਆਏ, ਬਾਬਾ ਬੰਦਾ ਸਿੰਘ ਬਹਾਦਰ ਨੇ ਰੋਕਿਆ, ਪਰ ਸਿੰਘਾਂ ਦੀ ਖੁਆਇਸ਼ ਪੂਰੀ ਨਹੀਂ ਹੋਈ। ਜਦੋਂ ਜੈਨ ਖਾਂ ਬਣਿਆ ਇੱਥੋਂ ਦਾ ਵਜ਼ੀਰ ਗੁਰੂ ਕੇ ਨਵਾਬ ਸੂਬਾ, ਉਦੋਂ ਸਿੰਘਾਂ ਦੀਆਂ ਮਿਸਲਾਂ ਨੇ ਸਾਰੀ ਸਰਹੰਦ ਉਖੇੜ ਛੱਡੀ। ਪੰਜ ਪੰਜ ਇੱਟਾਂ ਉਹਨਾਂ ਨੇ ਕਿਹਾ ਚੁੱਕ ਕੇ ਨਦੀ ਦੇ ਵਿੱਚ ਪਾਓ, ਪਾਈਆਂ ਗੁਰੂ ਕੇ ਪਿਆਰੋ, ਤਬਾਹ ਕੀਤਾ ਇਸ ਸਰਹੰਦ ਨੂੰ। ਖੈਰ, ਗੁਰੂ ਬਾਬਿਆਂ ਦਾ ਇਤਿਹਾਸ, ਅੱਜ 28 ਤਰੀਕ ਹੈ, ਸੰਸਕਾਰ ਹੋ ਗਏ ਸਨ, ਖਤਮ ਕੀਤਾ ਹੈ ਗੁਰੂ ਕੇ ਪਿਆਰ। ਸਤਿਗੁਰ ਪਾਤਸ਼ਾਹ ਮਹਾਰਾਜ ਕਲਗੀਧਰ ਉਧਰੋਂ ਮਾਛੀਵਾੜੇ ਚਲੇ ਗਏ ਨੇ। ਆਪਾਂ ਉਹਨਾਂ ਦਾ ਇਤਿਹਾਸ ਕੱਲ੍ਹ ਤੋਂ ਅੱਗੇ ਸ਼ੁਰੂ ਕਰ ਦੇਣਾ। ਹਾਂ, ਰਹਿ ਗਿਆ ਤੇ ਥੋੜ੍ਹਾ ਜਿਹਾ ਉਹਨਾਂ ਦਾ ਰਹਿੰਦਾ ਹੈ। ਚਮਕੌਰ ਦੀ ਗੜ੍ਹੀ ਦੇ ਵਿੱਚ ਜਿੱਦਾਂ ਸੰਸਕਾਰ ਹੋਇਆ, ਦੋ ਵਾਰੀ ਸੰਸਕਾਰ ਹੋਇਆ ਜੀ, 32 ਸਿੰਘਾਂ ਦਾ ਸੰਸਕਾਰ ਹੋਇਆ। ਬਾਕੀ ਜਿਹੜੇ ਗੜ੍ਹੀ ਦੇ ਅੰਦਰ ਸ਼ਹੀਦ ਹੋਏ, ਉਹਨਾਂ ਦਾ ਸੰਸਕਾਰ ਰਹਿ ਗਿਆ ਸੀ। ਬਾਹਰ ਜਿਹੜੇ ਸ਼ਹੀਦ ਹੋਏ, ਉਹਨਾਂ ਦਾ ਸੰਸਕਾਰ ਹੋਇਆ। ਇੱਕ ਮਾਤਾ ਸ਼ਰਨ ਕੌਰ ਨੇ ਕੀਤਾ, ਨਾਲ ਭਾਈ ਤਿਰਲੋਕੇ ਰਾਮੇ ਨੇ ਕੀਤਾ। ਉਹਨਾਂ ਦਾ ਇਤਿਹਾਸ ਕੁਝ ਕੁ 5-10 ਮਿੰਟ, 15 ਮਿੰਟ ਕੱਲ੍ਹ ਬੋਲ ਕੇ ਫਿਰ ਅੱਗੋਂ ਕਲਗੀਧਰ ਪਾਤਸ਼ਾਹ ਚੱਲ ਪਏ ਨੇ ਮਾਛੀਵਾੜੇ ਨੂੰ। ਮਾਛੀਵਾੜੇ ਕੀ ਹੋਇਆ, ਫਿਰ ਸਤਿਗੁਰ ਅੱਗੇ ਚਲੇ ਗਏ। ਇਹ ਸਾਰਾ ਇਤਿਹਾਸ ਵਿਚਾਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ ਕਰ ਦੇਣੀ। ਆਓ ਫਿਰ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਹੁਣ ਆਪਾਂ ਰਲ ਮਿਲ ਕੇ ਪੰਜ ਵਾਰੀ ਸਾਹਿਬਾਂ ਨੂੰ ਧੰਨ ਕਹਿਣਾ ਹੈ, ਤੇ ਜਿਹੜੇ ਜਿੰਨੇ ਬੈਠੇ ਹੋ ਜੀ, ਸਾਰੇ ਧੰਨ ਕਹੋ। ਅਸੀਂ ਇੰਨਾ ਨਹੀਂ ਕਰ ਸਕਦੇ ਕਿ ਅਸੀਂ ਗੁਰੂ ਗੋਬਿੰਦ ਸਿੰਘ ਨੂੰ ਧੰਨ ਕਹੀਏ, ਜਿਹਨੇ ਸਾਰਾ ਕੁਝ ਵਾਰ। ਤੁਹਾਡੀ ਆਵਾਜ਼ ਆਉਣੀ ਚਾਹੀਦੀ ਜੀ ਦਿਲੋਂ, ਹਿਰਦੇ ਚ ਕਿਉਂ ਪਤਾ ਨਹੀਂ ਕਿਤੇ ਮੋਤੀ ਲਾਲ ਵਾਂਗੂ ਸਾਡੀ ਵੀ ਹਾਜ਼ਰੀ ਲੱਗ ਜਾਏ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ।
ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ।
ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ।
ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ।
ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ।
ਗੁਰੂ ਗੋਬਿੰਦ ਸਿੰਘ ਜੀ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ।